ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਸ਼ੌਕ ਹੁੰਦੇ ਆ। ਇੱਕ ਵਾਰ ਇੱਕ ਰਾਜਾ ਹੁੰਦਾ, ਉਹਨੂੰ ਭੁੰਜੇ ਬੈਠ ਕੇ ਰੋਟੀ ਖਾਣ ਦਾ ਬਹੁਤ ਸਵਾਦ ਆਉਂਦਾ, ਲੇਕਿਨ ਉਹ ਇੱਕ ਰਾਜਾ ਹੋਣ ਦੇ ਨਾਤੇ ਸਾਰਿਆਂ ਦੇ ਸਾਹਮਣੇ ਆਪਣਾ ਸ਼ੌਕ ਪੂਰਾ ਨਹੀਂ ਕਰ ਸਕਦਾ। ਇਸ ਕਰਕੇ ਉਹ ਕੀ ਕਰਦਾ ਹੈ, ਕਦੇ-ਕਦੇ ਆਪਣੇ ਕਮਰੇ 'ਚ ਰੋਟੀ ਮੰਗਵਾਉਂਦਾ ਤੇ ਉੱਥੇ ਬੈਠ ਕੇ ਰੋਟੀ ਖਾਂਦਾ। ਉਸ ਸਮੇਂ ਦੌਰਾਨ ਉਹ ਆਪਣੇ ਸਾਰੇ ਨੌਕਰਾਂ ਨੂੰ ਕਮਰੇ 'ਚੋਂ ਬਾਹਰ ਜਾਣ ਦਾ ਹੁਕਮ ਦੇ ਦਿੰਦਾ ਹੈ ਤੇ ਸੇਵਾਦਾਰ ਨੂੰ ਕਹਿੰਦਾ ਕਿ ਤੂੰ ਰਖਵਾਲੀ ਕਰੀਂ ਤੇ ਕਿਸੇ ਨੂੰ ਅੰਦਰ ਨਾ ਆਉਣ ਦੇਈਂ। ਉਸ ਰਾਜੇ ਦੀਆਂ ਬਹੁਤ ਸਾਰੀਆਂ ਰਾਣੀਆਂ ਹੁੰਦੀਆਂ ਨੇ। ਜਿਹੜੀ ਸਭ ਤੋਂ ਛੋਟੀ ਰਾਣੀ ਹੁੰਦੀ ਹੈ, ਉਹ ਇੱਕ ਵਾਰ ਰਾਜੇ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਦੱਸ, ਮੈਂ ਤੈਨੂੰ ਕਿੰਨੀ ਪਿਆਰੀ ਹਾਂ। ਰਾਜਾ ਕਹਿੰਦਾ, ਤੂੰ ਮੈਨੂੰ ਸਾਰੀਆਂ ਰਾਣੀਆਂ ਨਾਲੋਂ ਜ਼ਿਆਦਾ ਪਿਆਰੀ ਹੈ। ਰਾਣੀ ਕਹਿੰਦੀ, ਜੇ ਇਹੀ ਗੱਲ ਹੈ ਤੈਨੂੰ ਸਾਬਤ ਕਰਕੇ ਦਿਖਾ, ਤੂੰ ਮੈਨੂੰ ਆਪਦੀ ਕੋਈ ਰਾਜ਼ ਦੀ ਗੱਲ ਦੱਸ ਤਾਂ ਮੈਂ ਮੰਨ ਜਾਊਂਗੀ ਵੀ ਤੂੰ ਮੈਨੂੰ ਸਭ ਤੋਂ ਵੱਧ ਪਿਆਰ ਕਰਦਾ। ਤੇ ਰਾਜਾ ਉਹਨੂੰ ਆਪਣੇ ਰਾਜ਼ ਦੀ ਗੱਲ ਦੱਸ ਦਿੰਦਾ, ਉਹਨੂੰ ਆਪਣੇ ਕਮਰੇ 'ਚ ਆਉਣ ਦੀ ਇਜਾਜ਼ਤ ਦਿੰਦਾ ਤੇ ਉਹਨੂੰ ਦੱਸਦਾ ਵੀ ਇਸ ਤਰ੍ਹਾਂ ਮੈਨੂੰ ਭੁੰਜੇ ਬੈਠ ਕੇ ਰੋਟੀ ਖਾਣ ਦੀ ਆਦਤ ਹੈ। ਹੁਣ ਜਿਵੇਂ ਮੈਂ ਕਿਹਾ ਕਿ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੀਆਂ ਅਲੱਗ-ਅਲੱਗ ਆਦਤਾਂ ਹੁੰਦੀਆਂ ਨੇ, ਅਲੱਗ-ਅਲੱਗ ਸ਼ੌਕ ਹੁੰਦੇ ਨੇ, ਤਾਂ ਇੱਕ ਰਾਣੀ ਦੀ ਇੱਕ ਆਦਤ ਹੁੰਦੀ ਹੈ ਵੀ ਉਹ ਕੋਈ ਵੀ ਗੱਲ ਆਪਦੇ ਢਿੱਡ 'ਚ ਨਹੀਂ ਰੱਖ ਸਕਦੀ। ਪਰ ਹੁਣ ਜੇ ਰਾਜੇ ਦੀ ਐਡੀ ਵੱਡੀ ਗੱਲ ਉਹ ਕਿਸੇ ਨੂੰ ਦੱਸ ਦੂਗੀ ਤਾਂ ਪੂਰੇ ਰਾਜ 'ਚ ਪਤਾ ਲੱਗ ਜੂਗਾ ਤੇ ਰਾਜੇ ਨੂੰ ਵੀ ਪਤਾ ਲੱਗ ਜੂਗਾ ਮੇਰੀ ਇਹ ਗੱਲ ਕਿਹਨੇ ਫੈਲਾਈ ਹੈ, ਤਾਂ ਕੀ ਉਹ ਉਸ ਰਾਣੀ ਨੂੰ ਓਨਾ ਪਿਆਰ ਕਰੂਗਾ? ਹੁਣ ਰਾਣੀ ਦੁਵਿਧਾ 'ਚ ਫਸ ਗਈ। ਜੇ ਉਹ ਦੱਸਦੀ ਹੈ ਤਾਂ ਰਾਜੇ ਦੀ ਵਿਸ਼ਵਾਸ ਪਾਤਰ ਨਹੀਂ ਰਹਿੰਦੀ, ਜੇ ਨਹੀਂ ਦੱਸਦੀ ਤਾਂ ਉਹਦਾ ਢਿੱਡ ਦੁਖਣ ਲੱਗਦਾ। ਬੜੀ ਦੁਵਿਧਾ 'ਚ ਫਸਦੀ ਹੈ। ਤਾਂ ਉਹ ਕੀ ਕਰਦੀ ਹੈ, ਦੂਰ ਜੰਗਲ 'ਚ ਚਲੀ ਜਾਂਦੀ ਹੈ ਤੇ ਇੱਕ ਦਰਖਤ ਲੱਭਦੀ ਹੈ ਜਿਹਦੇ ਵਿੱਚ ਖੋੜ ਹੋਵੇ, ਤਾਂ ਉਸ ਖੋੜ ਦੇ ਵਿੱਚ ਜਾ ਕੇ ਬੋਲ ਦਿੰਦੀ ਹੈ ਕਿ ਰਾਜਾ ਤਾਂ ਭੁੰਜੇ ਬੈਠ ਕੇ ਰੋਟੀ ਖਾਂਦਾ ਹੈ, ਰਾਜਾ ਤਾਂ ਭੁੰਜੇ ਬੈਠ ਕੇ ਰੋਟੀ ਖਾਂਦਾ ਹੈ। ਹੁਣ ਉਹਦੀ ਗੱਲ ਵੀ ਰਹਿ ਜਾਂਦੀ ਹੈ ਕਿ ਉਹਨੇ ਕਿਸੇ ਨੂੰ ਦੱਸਿਆ ਨਹੀਂ, ਤੇ ਪਰ ਉਹਨੇ ਕਿਸੇ ਨੂੰ ਦੱਸ ਵੀ ਦਿੱਤਾ, ਇਸ ਕਰਕੇ ਉਹਦਾ ਢਿੱਡ ਨਹੀਂ ਦੁਖਦਾ ਤੇ ਆਰਾਮ ਨਾਲ ਆਪਣੇ ਮਹਿਲਾਂ 'ਚ ਆ ਕੇ ਸੌਂ ਜਾਂਦੀ ਹੈ। ਫਿਰ ਇੱਕ ਵਾਰ ਕੀ ਹੁੰਦਾ ਕਿ ਇੱਕ ਲੱਕੜਹਾਰਾ ਲੱਕੜਾਂ ਕੱਟ ਰਿਹਾ ਹੁੰਦਾ, ਉਹ ਉਸੇ ਦਰਖਤ ਨੂੰ ਕੱਟ ਲੈਂਦਾ ਜਿਹਦੇ 'ਚ ਜਾ ਕੇ ਰਾਣੀ ਨੇ ਰਾਜੇ ਦਾ ਰਾਜ਼ ਬੋਲਿਆ ਹੁੰਦਾ। ਕੱਟ ਕੇ ਉਹ ਬਾਜ਼ਾਰ 'ਚ ਲਿਆਉਂਦਾ, ਉਹ ਲੱਕੜੀ ਵਿਕ ਜਾਂਦੀ ਹੈ ਤੇ ਉਸ ਲੱਕੜੀ ਦਾ ਢੋਲ ਬਣ ਜਾਂਦਾ ਹੈ। ਤੇ ਕੋਈ ਢੋਲੀ ਉਸ ਢੋਲ ਨੂੰ ਜਦੋਂ ਬਾਜ਼ਾਰ ਦੇ ਵਿੱਚ ਵਜਾਉਂਦਾ ਹੈ ਤਾਂ ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ, ਰਾਜਾ ਤਾਂ ਭੁੰਜੇ ਬੈਠ ਕੇ ਰੋਟੀ ਖਾਂਦਾ ਹੈ, ਰਾਜਾ ਤਾਂ ਭੁੰਜੇ ਬੈਠ ਕੇ ਰੋਟੀ ਖਾਂਦਾ ਹੈ। ਹੁਣ ਜੋ ਰਾਜ਼ ਰਾਜਾ ਕਿਸੇ ਨੂੰ ਨਹੀਂ ਦੱਸਣਾ ਚਾਹੁੰਦਾ ਸੀ, ਪੂਰੇ ਰਾਜ ਦੇ ਵਿੱਚ ਉਹਦਾ ਢਿੰਡੋਰਾ ਪਿੱਟ ਜਾਂਦਾ ਹੈ। ਸੋ ਕਹਿਣ ਦੀ ਗੱਲ ਕਿ ਜੇ ਤੁਸੀਂ ਆਪਣੇ ਰਾਜ਼ ਰਾਜ਼ ਰੱਖਣਾ ਚਾਹੁੰਦੇ ਹੋ ਤਾਂ ਬਹੁਤ ਸੋਚ ਸਮਝ ਕੇ ਸਾਂਝੇ ਕਰੋ। ਐਨੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਸੁਣਨ ਵਾਲੇ ਦਾ ਭਲਾ, ਸੁਣਾਉਣ ਵਾਲੇ ਦਾ ਭਲਾ।